ਸਰਦਾਰ ਵਿਰਸਾ ਸਿੰਘ ਵਲਟੋਹਾ ਆ ਜੀ, ਉਹਨਾਂ ਨੂੰ ਖਡੂਰ ਸਾਹਿਬ ਤੋਂ ਅਕਾਲੀ ਦਲ ਨੇ ਟਿਕਟ ਦਾ ਐਲਾਨ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਟਵਿੱਟਰ ਹੈਂਡਲ ਦੇ ਉੱਤੇ ਮੈਂ ਹੁਣੇ ਚੈੱਕ ਕੀਤਾ, ਐਕਸ ਹੈਂਡਲ ਦੇ ਉੱਤੇ, ਸੋ ਉੱਥੇ ਉਹਨਾਂ ਨੇ ਇਸ ਗੱਲ ਦੀ ਘੋਸ਼ਣਾ ਕਰ ਦਿੱਤੀ ਆ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੋਣਗੇ। ਸੋ ਇਹਦੇ ਨਾਲ ਨਾਲ ਖਡੂਰ ਸਾਹਿਬ ਤੋਂ ਹੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਮ ਦੀ ਘੋਸ਼ਣਾ ਹੋ ਚੁੱਕੀ ਹੈ, ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਕਿਹਾ ਜਾ ਚੁੱਕਾ ਕਿ ਉਹ ਚੋਣਾਂ ਲੜਨ ਜਾ ਰਹੇ ਨੇ। ਸੋ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਚੋਣ ਸਮੀਕਰਨ ਕਿਵੇਂ ਬਦਲਦੇ ਨੇ, ਉਹਦੇ ਤੇ ਤਾਂ ਚਲੋ ਆਪਾਂ ਇੱਕ ਡਿਫਰੈਂਟ ਪ੍ਰੋਗਰਾਮ ਕਰਾਂਗੇ, ਉਹਦੇ ਤੇ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ। ਪਰ ਜਿਹੜਾ ਅੱਜ ਸਰਦਾਰ ਜਿਹੜੇ ਨਵਕਿਰਨ ਸਿੰਘ ਨੇ, ਐਡਵੋਕੇਟ ਨਵਕਿਰਨ ਸਿੰਘ ਨੇ, ਕਾਫੀ ਜਿਹੜਾ ਉਹ ਚਰਚਾ ਦੇ ਵਿੱਚ ਰਹਿੰਦੇ ਨੇ, ਹਿਊਮਨ ਰਾਈਟ ਦੇ ਪੱਖ ਦੇ ਵਿੱਚ ਬੋਲਦੇ ਨੇ, ਉਹਨਾਂ ਦੇ ਕੇਸ ਵੀ ਲੜਦੇ ਨੇ। ਸੋ ਉਹਨਾਂ ਨੇ ਕਿਹਾ ਕਿ ਚੋਣ ਲੜਨ ਦੇ ਉੱਤੇ ਤਾਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਉਹ ਚੋਣ ਲੜ ਸਕਦੇ ਨੇ ਜਿਹੜਾ ਜੇਲ੍ਹ ਦੇ ਵਿੱਚੋਂ ਬੈਠ ਕੇ, ਕਿਉਂਕਿ ਉਹਨਾਂ ਨੂੰ ਕੋਈ ਸਜ਼ਾ ਨਹੀਂ ਹੋਈ, ਉਹ ਕੋਈ ਕਨਵਿਕਟਡ ਨਹੀਂ ਹੈਗੇ, ਇਹ ਤਾਂ ਪ੍ਰੀਵੈਂਟਿਵ ਅਰੈਸਟ ਆ ਕਿ ਐਨਐਸਏ ਦੇ ਵਿੱਚ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸੋ ਚੋਣ ਲੜਨ ਦੇ ਵਿੱਚ ਕੋਈ ਵੀ, ਉਹਨਾਂ ਨੇ ਕਿਹਾ ਕਿ ਕੋਈ ਵੀ ਦਿੱਕਤ ਨਹੀਂ ਹੈਗੀ, ਤੇ ਇਹ ਜ਼ਰੂਰ ਹੈ ਕਿ ਉਹ ਲੀਗਲੀ ਤੌਰ ਤੇ ਕੋਈ ਵੀ ਆਪਣੀ ਵੀਡੀਓ ਬਣਾ ਕੇ ਜਾਂ ਆਪਣਾ ਕੋਈ ਵੀ ਮੈਸੇਜ ਉਹ ਲੋਕਾਂ ਤੱਕ ਨਹੀਂ ਪਹੁੰਚਾ ਸਕਦੇ। ਗੈਰ ਕਾਨੂੰਨੀ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਕੁਝ ਹੋ ਜਾਂਦਾ ਹੈ, ਪਰ ਲੀਗਲੀ ਤੌਰ ਤੇ ਇਸ ਤਰੀਕੇ ਦੀ ਕੋਈ ਪ੍ਰਕਿਰਿਆ ਨਹੀਂ ਕਿ ਤੁਸੀਂ ਕੋਈ ਚੋਣ ਪ੍ਰਚਾਰ ਕਰਨ ਆ ਜਾ ਸਕਦੇ ਹੋ ਜਾਂ ਤੁਸੀਂ ਕੋਈ ਵੀਡੀਓ ਭੇਜ ਸਕਦੇ ਹੋ। ਤੇ ਇਹ ਵੀ ਕੋਈ ਪੱਕਾ ਨਹੀਂ ਕਿ ਜੇਕਰ ਤੁਸੀਂ ਜਿੱਤ ਜਾਂਦੇ ਹੋ ਤਾਂ ਤੁਹਾਡੀ ਰਿਹਾਈ ਹੋਵੇਗੀ ਹੋਵੇਗੀ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਂਦੇ ਹੋ। ਉਹਨਾਂ ਨੇ ਇਹ ਕਿਹਾ ਕਿ ਜਿਹੜਾ ਅਤਿੰਦਰਪਾਲ ਸਿੰਘ ਦੀ ਉਹਨਾਂ ਨੇ ਉਦਾਹਰਨ ਦਿੱਤੀ, ਜਦੋਂ ਉੱਨੀ ਸੌ ਉਣਾਨਵੇਂ ਦੇ ਵਿੱਚ ਆਪਣੇ ਸਾਰੇ ਐਮਪੀ ਜਿੱਤੇ ਸੀਗੇ, ਉਹ ਵੀ ਜੇਲ੍ਹ ਦੇ ਵਿੱਚ ਹੀ ਸੀ ਮਾਨ ਸਾਹਿਬ ਦੇ ਨਾਲ, ਤੇ ਉਹਨਾਂ ਨੂੰ ਸਹੁੰ ਚੁੱਕ ਦੇ ਲਈ ਵੀ ਪਹਿਲਾਂ ਪਾਰਲੀਮੈਂਟ ਦੇ ਅੰਦਰ ਨਹੀਂ ਸੀ ਬੁਲਾਇਆ ਗਿਆ, ਬਾਅਦ ਵਿੱਚ ਉਹਨਾਂ ਨੇ ਜਿਹੜਾ ਆਪਣਾ ਸਹੁੰ ਚੁੱਕੀ ਸੀਗੀ। ਸੋ ਇਹ ਜਿਹੜੀਆਂ ਲਗਾਤਾਰ ਆ ਰਹੀਆਂ ਨੇ ਖਬਰਾਂ, ਉਹਨਾਂ ਤੇ ਆਪਾਂ ਗੱਲ ਕਰਦੇ ਰਵਾਂਗੇ। ਗੁਰਦਾਸਪੁਰ ਦੇ ਵਿੱਚੋਂ ਜਾਂ ਹੋਰ ਜਿਹੜੀਆਂ ਸੀਟਾਂ ਤੋਂ ਅਕਾਲੀ ਦਲ ਦੀਆਂ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਹੁਣ ਹੋ ਗਈਆਂ ਨੇ ਤੇ congress ਦੀਆਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਦੇਖਦੇ ਹੋ ਇਹਦਾ ਤੇ ਕਿਹੜਾ ਨਾਮ ਨਾਵਾਂ ਦਾ ਐਲਾਨ ਕਰ ਦਿੰਦੇ ਨੇ। ਤੇ ਪੰਜਾਬ ਦੇ ਵਿੱਚ ਚੋਣ ਇਸ ਵਾਰ ਮੈਦਾਨ ਕਾਫੀ ਜ਼ਿਆਦਾ ਅਹਿਮ ਇਸ ਕਰਕੇ ਹੋ ਜਾਣਾ ਕਿਉਂਕਿ ਹੁਣ BJP ਨੂੰ ਪਤਾ ਕਿ ਉਹਨਾਂ ਨੂੰ ਹਰੇਕ ਜਗ੍ਹਾ ਤੋਂ ਸੀਟਾਂ ਚਾਹੀਦੀਆਂ, ਤੇ ਦੂਸਰੇ ਪਾਸੇ ਕਿਤੇ ਕਿਸੇ ਜਗ੍ਹਾ ਤੇ ਚਾਰ ਚਾਰ ਕੋਨਾ, ਕਿਸੇ ਜਗ੍ਹਾ ਤੇ ਪੰਜ ਕੋਨਾ, ਕਿਉਂਕਿ BJP ਵੀ ਬੜੀ ਜਿਹੜਾ ਸਾਰੇ ਉਹਨਾਂ ਦੇ ਕੋਲ ਸੰਸਾਧਨ ਵੀ ਬਹੁਤ ਨੇ, ਨਾਲ ਦੀ ਨਾਲ ਉਹ ਵੱਡੇ ਆਗੂਆਂ ਨੂੰ ਨਾਲ ਲਿਆ ਕੇ ਇਹਨੂੰ ਚੋਣਾਂ ਨੂੰ ਵੱਡਾ ਕਰਨ ਦੇ, ਇਸ ਇਲੈਕਸ਼ਨ ਨੂੰ ਵੱਡਾ ਕਰਨ ਦੇ ਰੌਂ ਦੇ ਵਿੱਚ ਨੇ, ਤੇ ਉਹ ਲੜ ਵੀ ਇਸੇ ਤਰੀਕੇ ਨਾਲ ਰਹੇ ਨੇ। ਤੇ ਹੁਣ ਪੰਜ ਕੋਨਾ ਆਬਵੀਅਸਲੀ ਸੰਗਰੂਰ ਦੇ ਵਿੱਚ ਮਾਨ ਸਾਹਿਬ ਸਿਟਿੰਗ ਐਮਪੀ ਨੇ, ਸਿਮਰਨਜੀਤ ਸਿੰਘ ਮਾਨ, ਲੱਖਾ ਸਿੰਘ ਸਿਧਾਣਾ ਦਾ ਵੀ ਕਾਫੀ ਨਾਮ ਹੈ ਬਠਿੰਡਾ ਦੇ ਪਿੰਡਾਂ ਦਾ, ਉਹਨਾਂ ਦਾ ਇਹ ਦਾਅਵਾ ਕਿ ਅਸੀਂ ਤਾਂ ਪਹਿਲੀ ਵਾਰ ਹੋਣਾ ਕਿ ਅਸੀਂ ਕਿਸੇ ਵੀ ਲੋਕ ਸਭਾ ਦੀ ਜਿਹੜਾ ਹਲਕਾ ਉਹਦੇ ਸਾਰੇ ਪਿੰਡ ਅਸੀਂ ਜਿਹੜੇ ਆ ਜਾਏ, ਲੱਖਾ ਸਿੰਘ ਸਿਧਾਣਾ ਦਾ ਕਹਿਣਾ। ਤੇ ਇਹਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਜੇਕਰ ਖਡੂਰ ਸਾਹਿਬ ਤੋਂ ਆਉਂਦੇ ਨੇ, ਸੋ ਕਈ ਜਗ੍ਹਾ ਤੇ ਪੰਜ ਪੰਜ ਕੋਨਾ ਤੇ ਕਈ ਜਗ੍ਹਾ ਤੇ ਚਾਰ ਕੋਨਾ ਮੁਕਾਬਲਾ ਜਿਹੜਾ ਉਹ ਤਕਰੀਬਨ ਹੋ ਗਿਆ।